ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋਣੇ ਵੀ ਅੱਜ ਮੇਰੇ ਕੋਲ ਕਿੰਨੇ ਸਾਰੇ ਪੈਟਰਨ ਪਏ ਆ। ਤਾਂ ਅੱਜ ਮੈਂ ਲੈ ਕੇ ਆ ਰਹੀ ਹਾਂ ਤੁਹਾਡੇ ਲਈ 10 ਪੈਟਰਨ, 10 ਪੈਟਰਨ ਤੇ 3 ਬਾਰਡਰ, ਤਿੰਨੇ ਬਾਰਡਰ ਤਿੰਨੇ ਅਲੱਗ ਤਰੀਕੇ ਨਾਲ ਬਣੇ ਹੋਏ ਤੇ 10 ਹੈਗੇ ਸਾਡੇ ਪੈਟਰਨ। ਸਾਰੇ ਸਿੰਗਲ ਕਲਰ ਦੇ ਡਿਜ਼ਾਈਨ ਹੈ, ਇੱਕ ਰੰਗ 'ਚ ਬਣੇ ਹੋਏ 10 ਡਿਜ਼ਾਈਨ ਪਲੱਸ 2 ਬਾਰਡਰ ਜਿਹੜੇ ਕਿ ਅੱਜ ਆਪਾਂ ਬਣਾਉਣ ਜਾ ਰਹੇ ਹਾਂ। ਤੇ ਸਾਰੇ ਹੀ ਅਸੀਂ ਸਟੈਪ ਬਾय ਸਟੈਪ ਸਿੱਖਾਂਗੇ ਤੇ ਸਾਰੇ ਬਣਾਉਣੇ ਬਹੁਤ ਹੀ ਸੌਖੇ ਤੇ ਆਸਾਨ ਹੈ। ਤੇ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਹੀ ਸਾਰੇ ਡਿਜ਼ਾਈਨ ਬਣਾਉਣੇ ਸਿੱਖ ਜਾਓਗੇ। ਲਓ ਜੀ, ਆ ਗਏ ਅਸੀਂ ਆਪਣੇ ਪਹਿਲੇ ਡਿਜ਼ਾਈਨ ਦੇ ਉੱਪਰ। ਦੇਖੋ, ਇਹ ਡਿਜ਼ਾਈਨ ਬੜਾ ਹੀ ਵਧੀਆ ਤੇ ਪਿਆਰਾ ਹੈ। ਆਹ ਦੇਖੋ, ਇਹ 8 ਦੇ ਮਲਟੀਪਲ ਦੇ ਕੁੰਡੇ 'ਚ ਬਣਿਆ ਹੋਇਆ ਤੇ 2 ਕੁੰਡੇ ਇਸ 'ਚ ਐਕਸਟਰਾ ਪਾਏ ਹੋਏ ਨੇ। ਤੇ 8 ਦੇ ਮਲਟੀਪਲ ਕੁੰਡੇ ਦੇ ਵਿੱਚ ਅਸੀਂ ਕੀ ਕੀਤਾ, ਪਹਿਲਾਂ ਇੱਕ ਜਾਲੀ, ਠੀਕ ਹੈ ਜੀ, ਇੱਥੇ ਪਹਿਲਾਂ ਇੱਕ ਕੁੰਡਾ ਸਟਿਚ ਵਾਲਾ, 4 ਕੁੰਡੇ ਸਿੱਧੇ ਬੁਣਨ ਤੋਂ ਬਾਅਦ ਜਾਲੀ, ਜਾਲੀ ਦੇ ਬਾਅਦ 2 ਦਾ 1, 2 ਦੇ 1 ਤੋਂ ਬਾਅਦ ਫਿਰ ਅਸੀਂ 4 ਕੁੰਡੇ ਸਿੱਧੇ ਬੁਣਨੇ ਤੇ ਫਿਰ ਇੱਧਰ ਵਾਲੇ ਸਾਡੇ 4 ਕੁੰਡੇ ਆ ਗਏ ਤੇ ਫਿਰ ਇੱਦਾਂ ਜਾਲੀ, ਮੀਨਸ ਕਿ ਇੱਦਾਂ ਕਰਦੇ ਹੋਏ ਅਸੀਂ ਫਸਟ ਰੋ ਪਾ ਲੈਣੀ ਹੈ। ਸੈਕਿੰਡ ਰੋ ਦੇ ਵਿੱਚ ਸਾਡੀ ਅਸੀਂ ਇੱਧਰ ਵੀ 2 ਦਾ 1 ਕਰ ਲੈਣਾ ਤੇ 2 ਜਾਲੀਆਂ ਪੈ ਜਾਣੀਆਂ, ਇੱਧਰ ਵੀ 2 ਦਾ 1 ਤੇ ਇੱਦਾਂ ਕਰਦੇ ਹੋਏ ਅਸੀਂ ਪੂਰੀ ਪਾ ਲੈਣੀ, ਪੁੱਠੀ ਰੋ ਪੂਰੀ ਪੁੱਠੀ। ਤੇ ਥਰਡ ਰੋ ਦੇ ਵਿੱਚ ਅਸੀਂ ਫਿਰ ਇੱਥੇ 2 ਦਾ 1 ਕਰਨਾ ਤੇ ਸੈਂਟਰ 'ਚ ਜਿਹੜੇ ਸਾਡੇ 3 ਕੁੰਡੇ ਹੋਣਗੇ 3 ਦਾ 1 ਕਰਨਾ ਤੇ ਨਾਲ ਹੀ ਇੱਧਰ ਜਾਲੀ ਤੇ ਇੱਥੇ ਵੀ ਜਾਲੀ ਤੇ 2 ਦਾ 1, ਠੀਕ ਹੈ ਜੀ। ਇੱਦਾਂ ਕਰਦੇ ਹੋਏ ਅਸੀਂ ਪੂਰੀ ਕੰਪਲੀਟ ਕਰ ਲੈਣੀ ਹੈ ਪੁੱਠੀ ਰੋ ਪੂਰੀ ਪੁੱਠੀ। ਇਸ ਤੋਂ ਅਗਲੀ ਰੋ ਦੇ ਵਿੱਚ 7th ਰੋ ਦੇ ਵਿੱਚ ਅਸੀਂ ਫਿਰ ਦੇਖੋ ਇੱਥੇ 2 ਦਾ 1 ਜਾਲੀ, ਜਿਹੜਾ 3 ਦਾ 1 ਕੀਤਾ ਸੀ ਸਿੱਧਾ, ਫਿਰ ਜਾਲੀ, ਫਿਰ ਕੁੰਡਾ ਸਿੱਧਾ ਬੁਣਨਾ, ਇੱਥੇ ਫਿਰ ਅਸੀਂ 3 ਦਾ 1 ਕਰ ਲੈਣਾ ਤੇ ਇੱਦਾਂ ਕਰਦੇ ਹੋਏ ਪੁੱਠੀ ਰੋ ਪੂਰੀ ਪੁੱਠੀ ਤੇ ਸਾਡਾ 8 ਰੋ ਦਾ ਜੇ ਪੈਟਰਨ ਕੰਪਲੀਟ ਹੋ ਜਾਣਾ। 8 ਹੀ ਸਲਾਈਆਂ ਦਾ ਡਿਜ਼ਾਈਨ ਹੈ ਤੇ 8 ਹੀ ਕੁੰਡਿਆਂ ਦਾ ਡਿਜ਼ਾਈਨ ਹੈ ਤੇ ਕੁੰਡੇ ਤੇ ਡਿਜ਼ਾਈਨ ਦੀ ਲੁੱਕ ਕੁਛ ਅਲੱਗ ਜਿਹੀ ਤੇ ਵਧੀਆ ਆ ਰਹੀ ਹੈ। ਦੇਖੋ ਤੇ ਇਹਦੀ ਬੈਕ ਸਾਈਡ ਦੇਖੋ ਤੇ ਬਣਾਓ ਇਸ ਡਿਜ਼ਾਈਨ ਨੂੰ ਤੇ ਇਹਦੀ ਫੁੱਲ ਵੀਡੀਓ ਮੇਰੇ ਚੈਨਲ ਤੇ ਅਵੇਲੇਬਲ ਹੈ। ਅਗਰ ਤੁਹਾਨੂੰ ਇੱਥੋਂ ਨਹੀਂ ਸਮਝ ਆਇਆ ਬਿਗਨਰਸ ਨੂੰ ਤਾਂ ਫਿਰ ਉਹ ਮੈਂ ਲਿੰਕ ਡਿਸਕ੍ਰਿਪਸ਼ਨ 'ਚ ਦੇ ਦੂੰਗੀ, ਤੁਸੀਂ ਉੱਥੇ ਦੇਖ ਕੇ ਇਹਨੂੰ ਬਣਾ ਸਕਦੇ ਹੋ। ਦੂਜਾ ਡਿਜ਼ਾਈਨ ਵਾਈਟ ਕਲਰ 'ਚ ਬੁਣਿਆ ਹੋਇਆ ਬਹੁਤ ਹੀ ਪਿਆਰਾ। ਇਸ 'ਚ ਅਸੀਂ ਦੇਖੋ ਇਚਕਦਾਨਾ ਬਣਾਇਆ ਹੋਇਆ ਪਲੱਸ ਅਸੀਂ ਇਹ ਡਿਜ਼ਾਈਨ ਬਣਾਇਆ ਹੋਇਆ, ਬਹੁਤ ਹੀ ਪਿਆਰਾ ਤੇ ਸੌਖਾ ਡਿਜ਼ਾਈਨ ਹੈ। ਦੇਖੋ, ਇਹ ਅਸੀਂ ਇਹਦਾ ਇਚਕਦਾਨਾ ਬਣਾਉਂਦੇ ਚਲੇ ਜਾਣਾ ਤੇ ਇਸ ਤੋਂ ਬਾਅਦ ਅਸੀਂ ਇਹ ਸਿੱਧੇ ਕੁੰਡੇ ਰੱਖੇ ਹੋਏ ਆ, ਠੀਕ ਹੈ ਜੀ। ਜਿਹੜੇ ਸਿੱਧੇ ਕੁੰਡੇ ਆ ਸਾਡੇ ਉਹ ਹੈਗੇ ਆ ਪੁੱਠੇ ਕੁੰਡੇ ਤੇ ਸਿੱਧੇ ਕੁੰਡੇ ਤੁਸੀਂ ਆਪਣੇ ਮੁਤਾਬਿਕ ਰੱਖ ਸਕਦੇ ਹੋ, ਪਰ ਮੈਂ 4 4 4 ਹੀ ਰੱਖੇ ਆ, ਠੀਕ ਹੈ। ਤੇ ਇਸ ਤੋਂ ਬਾਅਦ ਪਹਿਲੇ ਸਲਾਈਆਂ 'ਚ ਹੀ ਇਚਕਦਾਨਾ, ਸਿੱਧੇ ਕੁੰਡੇ, ਇਚਕਦਾਨਾ, ਸਿੱਧੇ ਕੁੰਡੇ, ਪੁੱਠੀ ਸਿਲਾਈ ਫਿਰ ਇਚਕਦਾਨਾ, ਸਿੱਧੇ ਕੁੰਡੇ, ਇਚਕਦਾਨਾ, ਇੱਦਾਂ ਕਰਦੇ ਚੱਲ ਜਾਣਾ। 4 ਸਲਾਈਆਂ ਪਾ ਲੈਣੀਆਂ, 4 ਸਲਾਈਆਂ ਸਾਡੀਆਂ ਪਲੇਨ ਪੈਣਗੀਆਂ, ਪਰ ਇਹ ਸਲਾਈਆਂ ਸਾਡੀਆਂ ਫਿਰ ਇੱਦਾਂ ਹੀ ਰਿਪੀਟ ਹੁੰਦੀਆਂ ਚਲੇ ਜਾਣਗੀਆਂ। ਇਸ ਤੋਂ ਬਾਅਦ ਜਦੋਂ ਅਸੀਂ ਪੰਜਵੀਂ ਰੋ 'ਚ ਆਉਣਾ ਤਾਂ ਅਸੀਂ ਇੱਕ ਕੁੰਡਾ ਇੱਥੋਂ ਨੀਚੋਂ ਚੁੱਕ ਕੇ 2 ਦਾ 1 ਕਰ ਲੈਣਾ ਤੇ ਬਾਕੀ ਫਿਰ ਇੱਦਾਂ ਹੀ ਇਚਕਦਾਨਾ ਪਾਉਂਦੇ ਚਲੇ ਜਾਣਾ। ਫਿਰ ਅਗਲੀ ਸਿਲਾਈ 'ਚ ਫਿਰ ਅਸੀਂ ਪੁੱਠੀ ਪੂਰੀ ਪੁੱਠੀ ਪਾ ਲੈਣੀ, ਫਿਰ ਸਿੱਧੀ ਜਾ ਕੇ ਅਸੀਂ ਇੱਥੇ ਕੁੰਡਾ ਚੁੱਕ ਲੈਣਾ ਤੇ ਇੱਥੇ 2 ਦਾ 1 ਕੱਢ ਲੈਣਾ, ਫਿਰ ਅਸੀਂ ਪੂਰਾ ਇੱਦਾਂ ਹੀ ਪਾਉਂਦੇ ਚਲੇ ਜਾਣਾ। ਤੇ ਇਹ ਹੈ ਸਾਡਾ ਡਿਜ਼ਾਈਨ, ਬੜਾ ਹੀ ਵਧੀਆ ਬਣ ਕੇ ਆਇਆ। ਤੇ ਇਹਦੀ ਆ ਦੇਖੋ ਬੈਕ ਸਾਈਡ ਹੈ ਵੀਡੀਓ ਮੇਰੇ ਚੈਨਲ ਤੇ ਅਵੇਲੇਬਲ ਹੈ, ਲਿੰਕ ਡਿਸਕ੍ਰਿਪਸ਼ਨ 'ਚ ਤੁਹਾਨੂੰ 2 ਨੰਬਰ ਤੇ ਪਾ ਦੂੰਗੀ, ਤੁਸੀਂ ਉੱਥੋਂ ਦੇਖ ਕੇ ਉਹਨੂੰ ਬਣਾ ਸਕਦੇ। ਤੀਜੇ ਨੰਬਰ ਤੇ ਆ ਗਿਆ ਸਾਡਾ ਬਹੁਤ ਹੀ ਪਿਆਰਾ ਰੈੱਡ ਕਲਰ 'ਚ ਬਣਿਆ ਹੋਇਆ ਡਿਜ਼ਾਈਨ, ਜਿਹੜਾ ਕਿ ਦੋ ਸਲਾਈਆਂ ਦਾ ਡਿਜ਼ਾਈਨ ਹੈ। ਬਹੁਤ ਹੀ ਸੌਖਾ ਡਿਜ਼ਾਈਨ ਹੈ, ਵਿੱਚ ਪੁੱਠੇ ਸਿੱਧੀਆਂ ਸਲਾਈਆਂ ਪਈਆਂ ਹੋਈਆਂ, ਸਿਰਫ ਇਹੀ ਦੋ ਰੋ ਡਿਜ਼ਾਈਨ ਦੀਆਂ ਨੇ। ਇਸ 'ਚ ਅਸੀਂ ਕੀ ਕੀਤਾ ਹੋਇਆ, ਕੁੰਡੇ ਨੂੰ ਪਿੱਛੋਂ ਲਿਜਾ ਕੇ ਬਸ ਦੋ ਦਾ ਇੱਕ ਕਰਦੇ ਚਲੇ ਜਾਣਾ ਬਸ। ਬਹੁਤ ਹੀ ਸੌਖਾ ਡਿਜ਼ਾਈਨ ਹੈ। ਡਿਫਰੈਂਸ ਤੁਸੀਂ 4 6 ਆਪਣੇ ਹਿਸਾਬ ਨਾਲ ਸਲਾਈਆਂ ਦਾ ਰੱਖ ਸਕਦੇ ਹੋ। ਚੌਥਾ ਡਿਜ਼ਾਈਨ ਇੱਕ ਕੇਬਲ ਦੀ ਸ਼ੇਪ ਦਾ ਡਿਜ਼ਾਈਨ ਹੈ, ਇਹ ਵੀ ਵਧੀਆ ਲੱਗਦਾ ਹੈ ਤੇ ਬਿਲਕੁਲ ਵੀ ਡਿਜ਼ਾਈਨ ਸੁੰਗੜਦਾ ਨਹੀਂ ਹੈ, ਇਕੱਠਾ ਨਹੀਂ ਹੋਇਆ ਹੋਇਆ, ਵਧੀਆ ਡਿਜ਼ਾਈਨ ਹੈ ਇਹ ਵੀ। ਇਹ ਵੀ ਸਾਡਾ ਪੁੱਠੇ ਸਿੱਧੇ ਦਾ ਡਿਜ਼ਾਈਨ ਹੈ ਤੇ ਕੁੰਡੇ ਉਲਟਾਉਣ ਦਾ ਡਿਜ਼ਾਈਨ ਹੈ, ਸੌਖਾ ਡਿਜ਼ਾਈਨ ਹੈ। ਇਸ 'ਚ ਅਸੀਂ ਕੁੰਡੇ ਨੂੰ ਉਲਟਾ ਕੇ ਅੰਦਰ ਨੂੰ ਲਿਆਏ ਤੇ ਬਾਹਰ ਨੂੰ ਲੈ ਕੇ, ਇਹ ਕੁੰਡਾ ਅੰਦਰ ਲਿਆਂਦਾ, ਬਾਹਰ ਨੂੰ ਲੈ ਗਏ, ਬਸ ਇੱਦਾਂ ਹੀ ਕਰਕੇ ਅਸੀਂ ਦੋ ਕੁੰਡੇ ਅੰਦਰ ਲਿਆਏ ਹਾਂ, ਇੱਕ ਪੁੱਠਾ ਇੱਕ ਸਿੱਧਾ, ਫਿਰ ਇੱਧਰਲੀ ਸਾਈਡ ਤੋਂ ਵੀ ਇੱਕ ਪੁੱਠਾ ਇੱਕ ਸਿੱਧਾ ਅੰਦਰ ਲਿਆਏ, ਫਿਰ ਇੱਦਾਂ ਇਹਨੂੰ ਬਣਾਉਂਦੇ ਚਲੇ ਗਏ, ਫਿਰ ਇੱਦਾਂ ਹੀ ਅਸੀਂ ਕੁੰਡੇ ਨੂੰ ਇਹਨਾਂ ਨੂੰ ਬਾਹਰ ਨੂੰ ਕੱਢ ਦੇਣਾ। ਬਸ ਇਹੀ ਇਹ ਡਿਜ਼ਾਈਨ ਹੈ, ਵਧੀਆ ਲੱਗਦਾ, ਪਿਆਰਾ ਲੱਗਦਾ ਹੈ। ਆਹ ਦੇਖੋ, ਸਾਰੇ ਤੇ ਪਿਆ ਬਹੁਤ ਹੀ ਪਿਆਰਾ ਲੱਗਦਾ। ਇਹ ਡਿਜ਼ਾਈਨ 'ਚ ਕੋਈ ਜਾਲੀ ਨਹੀਂ ਹੈ, ਤੁਸੀਂ ਜੈਂਟਸ sweater, ਲੇਡੀਜ਼ ਕਾਰਡੀਗਨ ਕਿਤੇ ਵੀ ਪਾ ਸਕਦੇ ਹੋ। ਇਹਦੀ ਫਰੰਟ ਸਾਈਡ ਹੈ ਤੇ ਇਹਦੀ ਬੈਕ ਸਾਈਡ ਹੈ, ਦੇਖੋ। ਤੇ ਪਾਓ ਇਸ ਪੈਟਰਨ ਨੂੰ ਤੇ ਫਿਰ ਆ ਜਾਂਦੇ ਅਸੀਂ ਆਪਣੇ ਹੁਣ ਅਗਲੇ ਪੈਟਰਨ ਤੇ। ਸਾਡਾ ਛੇਵਾਂ ਡਿਜ਼ਾਈਨ ਬਹੁਤ ਹੀ ਸੌਖਾ ਡਿਜ਼ਾਈਨ, ਦੋ ਸਿੱਧੇ ਦੋ ਪੁੱਠੇ, ਦੋ ਸਿੱਧੇ ਦੋ ਪੁੱਠਿਆਂ ਦਾ ਡਿਜ਼ਾਈਨ ਆ। ਦੇਖੋ, ਕੁਛ ਵੀ ਨਹੀਂ ਕੀਤਾ, ਦੋ ਸਿੱਧੇ ਦੋ ਪੁੱਠੇ, ਦੋ ਸਿੱਧੇ ਪੁੱਠੇ ਬਣਾਏ, ਬੈਕ ਸਾਈਡ ਤੋਂ ਵੀ ਸਿੱਧੇ ਪੁੱਠੇ ਸਿੱਧੇ ਪੁੱਠੇ, ਬਸ ਇੱਦਾਂ ਹੀ ਅਸੀਂ ਇਸ ਪੈਟਰਨ ਬਣਾਉਂਦੇ ਗਏ ਤੇ ਫਿਰ ਇਸ ਪੈਟਰਨ ਨੂੰ ਅਸੀਂ ਹਰ ਵਾਰੀ ਚੇਂਜ ਕਰਦੇ ਚਲੇ ਜਾਣਾ। ਤੇ ਬਣਾਓ ਇਹ ਪੈਟਰਨ। ਫਿਰ ਆ ਜਾਣੇ ਹੁਣ ਅਸੀਂ ਆਪਣੇ ਅਗਲੇ ਪੈਟਰਨ। ਨੌਵਾਂ ਪੈਟਰਨ ਜਿਹੜਾ ਕਿ ਰੈੱਡ ਵਾਈਟ ਕਲਰ 'ਚ ਬਣਿਆ ਹੋਇਆ ਹੈ, ਬਹੁਤ ਹੀ ਪਿਆਰਾ ਜਿਹਾ ਪੈਟਰਨ ਹੈ। ਦੇਖੋ, ਬਹੁਤ ਹੀ ਸੌਖਾ ਪੈਟਰਨ ਹੈ, ਦੇਖੋ। ਤੇ ਲੁੱਕ ਇਹਦੀ ਦੇਖੋ ਬਿਲਕੁਲ ਅਲੱਗ ਆ ਰਹੀ ਹੈ। ਦੇਖੋ, ਇਹਦੀ ਬੈਕ ਸਾਈਡ ਦੇਖੋ ਤੇ ਇਹਦੀ ਫਰੰਟ ਸਾਈਡ, ਤੇ ਇਹਨੂੰ ਆਪਾਂ 8-8 ਸਲਾਈਆਂ ਦੀ ਦੂਰੀ ਤੇ ਪਾਇਆ ਹੋਇਆ। ਦੇਖੋ, ਪਹਿਲਾਂ ਇੱਥੇ ਪੈਟਰਨ ਰਿਪੀਟ ਕੀਤਾ, ਫਿਰ ਉਸ ਤੋਂ ਬਾਅਦ 8 ਸਲਾਈਆਂ ਬਾਅਦ ਫਿਰ ਰਿਪੀਟ ਕੀਤਾ, ਫਿਰ 8 ਸਲਾਈਆਂ ਬਾਅਦ ਰਿਪੀਟ ਕੀਤਾ ਤੇ ਇਹ ਵਾਲਾ ਪੈਟਰਨ ਹੈ ਸਾਡਾ, ਇਹ 4 ਸਲਾਈਆਂ 'ਚ ਬਣ ਕੇ ਕੰਪਲੀਟ ਹੋਇਆ ਹੋਇਆ। ਇਹ ਵੀ ਪੈਟਰਨ ਬਹੁਤ ਹੀ ਪਿਆਰਾ ਤੇ ਯੂਨੀਕ ਜਿਹਾ ਪੈਟਰਨ ਹੈ ਤੇ ਤੁਸੀਂ ਇਹਨੂੰ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ। ਵਾਈਟ ਕਲਰ 'ਚ ਦੇਖੋ ਕਿੰਨਾ ਉੱਠ ਕੇ ਆਇਆ ਤੇ ਇਹਨੂੰ ਤੁਸੀਂ ਕਿਤੇ ਵੀ ਪਾਓਗੇ, ਸਾਰੇ ਹੀ ਪੈਟਰਨ 'ਚ ਬੜਾ ਹੀ ਵਧੀਆ ਲੱਗੂਗਾ। ਇਹ ਸੀ ਸਾਡਾ ਨੌਵਾਂ ਪੈਟਰਨ। ਹੁਣ ਆ ਜਾਂਦੇ ਅਸੀਂ ਆਪਣੇ ਲਾਸਟ 10ਵੇਂ ਪੈਟਰਨ ਤੇ। ਸਾਡਾ ਲਾਸਟ 10ਵਾਂ ਪੈਟਰਨ ਜਿਹੜਾ ਕਿ ਹੈ ਥੋੜਾ ਜਾਲੀ ਵਾਲਾ ਤੇ ਸਿਰਫ ਦੋ ਕੁੰਡਿਆਂ ਦਾ ਪੈਟਰਨ ਹੈ। ਦੋ ਕੁੰਡਿਆਂ ਦਾ ਸਾਡਾ ਪੈਟਰਨ ਹੈ ਤੇ ਪਹਿਲੀ ਸਿਲਾਈ ਦੇ ਵਿੱਚ ਅਸੀਂ 2 ਦਾ 1 2 ਦਾ 1 ਕਰਦੇ ਚਲੇ ਜਾਣਾ ਸਿੱਧੀ ਦੇ ਵਿੱਚ ਬੈਕ ਲੂਪ ਤੋਂ। ਪੁੱਠੀ ਸਿਲਾਈ 'ਚ ਅਸੀਂ 2 ਦਾ 1 ਜਿਹੜਾ ਕੀਤਾ ਸੀ, ਉਸ ਤੋਂ ਪਹਿਲਾਂ ਜਿਹੜਾ ਧਾਗਾ ਆਊਗਾ ਉੱਥੋਂ ਨੀਚੇ ਚੁੱਕ ਕੇ ਕੁੰਡਾ ਕਰਕੇ ਸਿੱਧੀ ਸਿਲਾਈ ਪਾਣੀ ਹੈ। ਪੁੱਠੀ ਸਿਲਾਈ ਵੀ ਪੂਰੀ ਸਿੱਧੀ ਪਏਗੀ ਤੇ ਇੱਕ ਕੁੰਡਾ ਅਸੀਂ ਨੀਚੋਂ ਚੁੱਕੀ ਜਾਣਾ ਤੇ ਸਿੱਧਾ ਜਿਹੜਾ ਸੀ ਉਹ ਤਾਂ ਬੁਣੀ ਜਾਣਾ। ਇੱਦਾਂ ਕਰਦੇ ਹੋਏ ਪੁੱਠੀ ਸਿਲਾਈ ਨੂੰ ਪੂਰਾ ਸਿੱਧਾ ਪਾ ਲੈਣਾ ਬੈਕ ਸਾਈਡ ਤੋਂ। ਫਿਰ ਆ ਕੇ ਅਸੀਂ ਆਪਣੀ ਅਗਲੀ ਸਿਲਾਈ ਪੂਰੀ ਸਿੱਧੀ ਦੀ ਸਿੱਧੀ, ਫਿਰ ਪੁੱਠੀ ਦੀ ਪੁੱਠੀ। ਇਹ ਚਾਰ ਰੋ ਦਾ ਇੱਦਾਂ ਪੈਟਰਨ ਬਣ ਕੇ ਆਣਾ। ਫਿਰ ਅਸੀਂ ਫਸਟ ਰੋ ਤੋਂ ਪੈਟਰਨ ਸ਼ੁਰੂ ਕਰ ਦੇਣਾ, 2 ਦਾ 1 2 ਦਾ 1 2 ਦਾ 1 ਕਰਦੇ ਚਲੇ ਜਾਣਾ ਤੇ ਪੁੱਠੀ ਸਿਲਾਈ ਵੀ ਸਾਡੀ ਪੂਰੀ ਸਿੱਧੀ ਪਏਗੀ। ਜਿਹੜੀ ਸੈਕਿੰਡ ਸਿਲਾਈ ਹੈ ਉਸ 'ਚ ਅਸੀਂ 2 ਦਾ 1 ਜਿਹੜਾ ਕੀਤਾ ਸੀ, ਉਹਦੇ ਨਾਲ ਵਾਲੇ ਕੁੰਡੇ ਦਾ ਜਿਹੜਾ ਵੀ ਬਲ ਆਏਗਾ ਉੱਥੋਂ ਅਸੀਂ ਇੱਕ ਕੁੰਡਾ ਚੁੱਕ ਲੈਣਾ ਤੇ ਇੱਦਾਂ ਕਰਦੇ ਹੋਏ ਅਸੀਂ ਪੂਰੀ ਸਿਲਾਈ ਸਿੱਧੀ ਪਾ ਲੈਣੀ।
ਤੇ ਇੱਦਾਂ ਹੀ ਅਸੀਂ ਇਸ ਨੂੰ ਰਿਪੀਟ ਕਰਦੇ ਜਾਵਾਂਗੇ। ਇਹਦੀ ਬੈਕ ਸਾਈਡ ਦੇਖੋ ਤੇ ਇਹਦੀ ਫਰੰਟ ਸਾਈਡ ਦੇਖੋ, ਕੋਈ ਕੁੰਡਾ ਉਲਟਾਇਆ ਕੁਛ ਨਹੀਂ ਕੀਤਾ। ਲੁੱਕ ਬੜੀ ਪਿਆਰੀ ਤੇ ਬੜਾ ਹੀ ਉੱਭਰਵਾਂ ਜਿਹਾ ਡਿਜ਼ਾਈਨ ਇਹ ਬਣ ਕੇ ਆਉਂਦਾ। ਇਹ ਸੀ ਸਾਡਾ 10ਵਾਂ ਡਿਜ਼ਾਈਨ। ਹੁਣ ਆ ਜਾਂਦੇ ਅਸੀਂ ਆਪਣੇ ਤਿੰਨ ਬਾਰਡਰ ਉੱਪਰ। ਇੱਕ ਬਾਰਡਰ ਜਿਹਨੂੰ ਤੁਸੀਂ ਬਾਰਡਰ ਵੀ ਯੂਜ਼ ਕਰ ਸਕਦੇ ਹੋ ਤੇ ਐਜ਼ ਏ ਪੈਟਰਨ ਵੀ ਯੂਜ਼ ਕਰ ਸਕਦੇ ਹੋ। ਬੜਾ ਪਿਆਰਾ ਦੇਖੋ, ਥੋੜਾ ਸਟ੍ਰੈਚੇਬਲ ਹੈ, ਬੜਾ ਪਿਆਰਾ ਬਣ ਕੇ ਆਉਂਦਾ ਹੈ। ਅਗਰ ਤੁਸੀਂ ਇਹ ਵਾਲਾ ਬਾਰਡਰ ਪਾ ਲਓਗੇ ਤਾਂ ਉੱਪਰ ਤੁਹਾਨੂੰ ਕੋਈ ਵੀ ਪੈਟਰਨ ਪਾਉਣ ਦੀ ਲੋੜ ਨਹੀਂ, ਬੜਾ ਹੀ ਪਿਆਰਾ। ਇਹਦੀ ਬੈਕ ਸਾਈਡ ਦੇਖੋ, ਇਹ ਇਹਦੀ ਫਰੰਟ ਸਾਈਡ ਹੈ। ਤੇ ਇਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦੂੰਗੀ ਬਾਰਡਰ ਸਾਰਿਆਂ ਦਾ, ਤੁਸੀਂ ਉੱਥੇ ਦੇਖ ਕੇ ਜਿਹੜਾ ਵੀ ਬਾਰਡਰ ਬਣਾਉਣਾ ਚਾਹੋ ਬਣਾ ਸਕਦੇ ਹੋ। ਜਿਸ ਤਰ੍ਹਾਂ ਜਿਸ ਤਰ੍ਹਾਂ ਦਿਖਾ ਰਹੀ ਹਾਂ, ਉੱਦਾਂ ਹੀ ਫਸਟ, ਸੈਕੰਡ, ਥਰਡ ਕਰਕੇ ਮੈਂ ਇਹਨਾਂ ਦਾ ਲਿੰਕ ਵੀ ਪ੍ਰੋਵਾਈਡ ਕਰ ਦੂੰਗੀ। ਤੇ ਇਹ ਸੀ ਸਾਡਾ ਪਹਿਲਾ ਬਾਰਡਰ। ਅਸੀਂ ਆ ਜਾਣੇ ਹੁਣ ਆਪਣੇ ਦੂਜੇ ਬਾਰਡਰ ਤੇ। ਬਾਰਡਰ ਸਾਡਾ ਇਹ ਵਾਲਾ ਕਟਾਂ ਵਾਲਾ ਬਾਰਡਰ ਹੈ। ਦੇਖੋ, ਛੋਟੇ ਛੋਟੇ ਕਟਾਂ ਬਣ ਕੇ ਆਣਗੇ, ਬੜਾ ਹੀ ਪਿਆਰਾ ਲੱਗਦਾ ਇਹ ਵੀ। ਆ ਦੇਖੋ, ਬਹੁਤ ਹੀ ਸੌਖਾ ਇਹ ਵੀ ਹੈਗਾ ਸਾਡਾ ਪੈਟਰਨ, ਤੇ ਪੈਟਰਨ ਦੀ ਲੁੱਕ, ਬਾਰਡਰ ਦੀ ਲੁੱਕ ਬਹੁਤ ਹੀ ਅਲੱਗ ਆ ਰਹੀ ਹੈ। ਆ ਦੇਖੋ, ਆ ਸਿੱਧਾ ਕੁੰਡਾ ਜਦੋਂ ਜਾਂਦਾ ਪੂਰੇ ਤੇ ਬੜਾ ਹੀ ਪਿਆਰਾ ਲੱਗਦਾ। ਇਸ 'ਚ ਅਸੀਂ ਕੀ ਕੀਤਾ ਹੋਇਆ, ਆ ਦੇਖੋ, ਇਹ ਕੁੰਡੇ ਅਸੀਂ ਸਿੱਧੇ ਰੱਖੇ ਹੋਏ ਆ, ਸਾਰੇ ਹੀ ਸਿੱਧੇ ਸਾਈਡ ਤੇ ਸਿੱਧੇ ਹੀ ਕੁੰਡੇ ਆ, ਪੁੱਠੀ ਸਾਈਡ ਤੇ ਸਾਰੇ ਪੁੱਠੇ ਆ। ਪੁੱਠੀ ਸਿਲਾਈ ਪੂਰੀ ਪੁੱਠੀ ਪੈਣੀ ਹੈ, ਬੜੀ ਜਲਦੀ ਸਾਡਾ ਬਣ ਕੇ ਕੰਪਲੀਟ ਹੋ ਜਾਣਾ। ਤੇ ਮੈਂ ਤੁਹਾਨੂੰ ਥੋੜਾ ਜਿਹਾ ਮੋਟਾ ਮੋਟਾ ਸਮਝਾ ਦਿੰਦੀ ਹਾਂ, ਵੈਸੇ ਲਿੰਕ ਡਿਸਕ੍ਰਿਪਸ਼ਨ 'ਚ ਦੇ ਦੂੰਗੀ, ਅਗਰ ਸਟੈਪ ਬਾਈ ਸਟੈਪ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਦੇਖ ਸਕਦੇ ਹੋ। ਦੇਖੋ, ਇਹ ਕੁੰਡੇ ਸਿੱਧੇ, ਇੱਥੇ ਅਸੀਂ ਕੀਤਾ ਇੱਕ ਜਾਲੀ, ਇੱਕ ਕੁੰਡਾ, ਇੱਕ ਜਾਲੀ। ਇੱਥੇ ਆ ਕੇ ਅਸੀਂ ਤਿੰਨ ਦਾ ਇੱਕ ਕਰ ਲਿਆ। ਫਿਰ ਇੱਥੇ ਜਾਲੀ, ਇੱਦਾਂ ਕਰਦੇ ਅਸੀਂ ਫਸਟ ਰੋ ਪੁੱਠੀ, ਰੋ ਪੂਰੀ ਪੁੱਠੀ। ਸੈਕੰਡ ਰੋ 'ਚ ਫਿਰ ਅਸੀਂ ਇੱਥੇ ਕੁੰਡਾ ਵਧਾ ਲਿਆ, ਇੱਧਰ ਵਧਾ ਲਿਆ ਤੇ ਇੱਥੇ ਫਿਰ ਅਸੀਂ ਦੋ ਦਾ ਇੱਕ ਕਰ ਲਿਆ। ਇੱਥੇ ਸਾਡੇ ਕੁੰਡੇ ਘਟੀ ਜਾਣੇ ਤੇ ਇੱਥੇ ਵਧੀ ਜਾਣੇ ਆ। ਤੇ ਇਹ ਡੱਬੀ ਸਾਡੀ ਇੱਕ ਤੋਂ ਸ਼ੁਰੂ ਹੋ ਕੇ ਪੂਰੀ ਵੱਧ ਜਾਣੀ ਹੈ ਤੇ ਇੱਥੇ ਸਾਡਾ ਲਾਸਟ 'ਚ ਕੁੰਡਾ ਰਹਿ ਜਾਣਾ। ਠੀਕ ਹੈ। ਜਦੋਂ ਅਸੀਂ ਕਰਕੇ ਕਰਦੇ ਹੋਏ ਤੇ ਦੋ ਜਾਲੀਆਂ ਪਾ ਲੈਣੀਆਂ ਤੇ ਤੀਸਰੀ ਜਾਲੀ ਨੂੰ ਅਸੀਂ ਇੱਥੋਂ ਇੱਕ ਕੁੰਡਾ, ਬਾਕੀ ਤਾਂ ਅਸੀਂ ਇੱਦਾਂ ਹੀ ਬਣਾਉਣਾ, ਕੁੰਡਾ ਵਧਾਣੇ ਵੀ ਘਟਾਣੇ ਵੀ ਹੈ, ਪਰ ਇੱਥੋਂ ਕੁੰਡਾ ਅਸੀਂ ਅੱਗੇ ਧਾਗਾ ਰੱਖ ਕੇ ਚਲੇ ਜਾਣਾ, ਇਹਨਾਂ ਨੂੰ ਬਗੈਰ ਬੁਣੇ ਚੁੱਕ ਲੈਣਾ। ਫਿਰ ਪੁੱਠੀ ਸਿਲਾਈ ਪੂਰੀ ਪੁੱਠੀ, ਫਿਰ ਅਗਲੀ ਸਿੱਧੀ ਸਿਲਾਈ 'ਚ ਫਿਰ ਇਹਨਾਂ ਨੂੰ ਬਗੈਰ ਬੁਣੇ ਚੁੱਕ ਲੈਣਾ, ਫਿਰ ਪੁੱਠੀ ਸਿਲਾਈ ਪੂਰੀ ਪੁੱਠੀ। ਇੱਦਾਂ ਕਰਦੇ ਹੋਏ ਤਿੰਨ ਸਿਲਾਈਆਂ ਅਸੀਂ ਪਾ ਲੈਣੀਆਂ। ਚੌਥੀ ਸਿਲਾਈ ਦੇ ਵਿੱਚ ਅਸੀਂ ਇਹ ਵਾਲੇ ਕੁੰਡਿਆਂ ਨੂੰ ਚੁੱਕ ਕੇ ਇੱਕ ਬਣਾ ਲੈਣਾ। ਬਸ ਇਸ ਤੇ ਖਾਸ ਇਹੀ ਗੱਲ ਹੈ, ਇਹਦੇ ਕਰਕੇ ਇਸ ਦੀ ਲੁੱਕ ਥੋੜੀ ਅਲੱਗ ਆਈ ਹੋਈ ਹੈ। ਤੇ ਇਹ ਸੀ ਸਾਡਾ ਦੂਸਰਾ ਬਾਰਡਰ। ਹੁਣ ਅਸੀਂ ਆ ਜਾਂਦੇ ਤੀਸਰੇ ਬਾਰਡਰ। ਤੀਸਰਾ ਬਾਰਡਰ ਸਾਡਾ ਇਹ ਕੁਝ ਯੂਨੀਕ ਜਿਹਾ, ਅਲੱਗ ਜਿਹਾ, ਸਟ੍ਰੈਚੇਬਿਲਟੀ ਬਹੁਤ ਹੈ ਇਸ 'ਚ। ਦੇਖੋ, ਬਹੁਤ ਜ਼ਿਆਦਾ ਸਟ੍ਰੈਚੇਬਲ ਬਾਰਡਰ ਬਣਿਆ ਹੋਇਆ ਹੈ, ਪੁੱਠੇ ਸਿੱਧੇ ਦਾ, ਪਰ ਇਹਨੂੰ ਕੁਝ ਅਲੱਗ ਤਰੀਕੇ ਨਾਲ ਬਣਾਇਆ ਹੋਇਆ, ਇਸ ਕਰਕੇ ਇਹਦੀ ਲੁੱਕ ਕੁਝ ਅਲੱਗ ਆਈ ਹੋਈ ਹੈ। ਦੇਖੋ, ਪੁੱਠੇ ਸਿੱਧੇ ਵਰਗਾ ਨਹੀਂ ਆਇਆ ਹੋਇਆ। ਦੇਖੋ, ਲੁੱਕ ਕੁਝ ਅਲੱਗ ਆਈ ਕਿਉਂਕਿ ਇਹਨੂੰ ਅਸੀਂ ਕੀ ਕੀਤਾ ਵੀ ਸਿੱਧੇ ਕੁੰਡੇ ਨੂੰ ਅਸੀਂ ਨੀਚੋਂ ਚੁੱਕ ਕੇ ਬਣਾਇਆ ਹੋਇਆ। ਪੁੱਠਾ ਕੁੰਡਾ ਪੁੱਠਾ, ਸਿੱਧਾ ਕੁੰਡਾ ਨੀਚੋਂ ਚੁੱਕ ਕੇ, ਪੁੱਠਾ ਕੁੰਡਾ ਪੁੱਠਾ, ਸਿੱਧਾ ਕੁੰਡਾ ਨੀਚੇ ਚੁੱਕ ਕੇ, ਇਸ ਕਰਕੇ ਇਹਦੀ ਲੁੱਕ ਕੁਝ ਅਲੱਗ ਆਈ ਹੈ। ਤੇ ਫਿਰ ਬਣਾਓ ਇਹ ਵਾਲੇ ਬਾਰਡਰ ਤੇ ਇਹ ਵਾਲੇ ਪੈਟਰਨ 10 ਤੇ 10 ਤੇ ਤਿੰਨ ਬਾਰਡਰ। ਜੇ ਕੋਈ ਵਧੀਆ ਲੱਗਿਆ ਤਾਂ ਬਣਾਓ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ, ਇੱਕ ਨਵੇਂ ਪ੍ਰੋਜੈਕਟ ਤੇ ਇੱਕ ਨਵੇਂ ਪੈਟਰਨ ਦੇ ਨਾਲ।